ਨਿੰਮੀ ਯਾਨੀ ਕਿ ਨਵਾਬ ਬਾਨੋ ਨੇ ਬਹੁਤ ਸਾਰੀਆਂ ਹਿੰਦੀ ਅਤੇ ਉਰਦੂ ਫਿਲਮਾਂ ਵਿੱਚ ਕੰਮ ਕੀਤਾ। ਉਹਨਾਂ ਦੀਆਂ ਹਿੱਟ ਫਿਲਮਾਂ ਬਰਸਾਤ, ਦੀਦਾਰ, ਸਜ਼ਾ, ਆਨ, ਦਾਗ, ਅਮਰ, ਉੜਨ ਖਟੋਲਾ, ਕੁੰਦਨ, ਬਸੰਤ ਬਹਾਰ ਆਦਿ ਹਨ। ਰਾਜ ਕਪੂਰ ਨੇ ਹੀ ਉਹਨਾਂ ਦਾ ਨਾਮ ਨਵਾਬ ਬਾਨੋ ਤੋਂ ਬਦਲ ਕੇ ਨਿੰਮੀ ਕੀਤਾ। ਪ੍ਰਸਿੱਧ ਨਿਰਮਾਤਾ ਮਹਿਬੂਬ ਖਾਨ ਨੇ ਨਿੰਮੀ ਨੂੰ ਸੈਂਟਰਲ ਸਟੂਡੀਓ ਵਿੱਚ ਕੰਮ ਕਰਦਿਆਂ ਦੇਖਿਆ ਤਾਂ ਉਹਨਾਂ ਨੇ ਉਸ ਨੂੰ ਹੌਸਲਾ ਦਿੱਤਾ ਤੇ ਫਿਲਮਾਂ 'ਚ ਕੰਮ ਕੀਤਾ। ਉਹਨਾਂ ਨੇ ਰਾਜ ਕਪੂਰ, ਦੇਵਾਨੰਦ ਅਤੇ ਹੋਰ ਬਹੁਤ ਸਾਰੇ ਕਲਾਕਾਰਾਂ ਦੇ ਨਾਲ ਕੰਮ ਕੀਤਾ।
ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ, ਬਹੁਤ ਵਧੀਆ ਕੀਤੀਆਂ ਹਨ। 25 ਮਾਰਚ 2020 ਨੂੰ 87 ਸਾਲ ਦੀ ਉਮਰ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ, ਕਿਉਂਕਿ ਉਹਨਾਂ ਨੂੰ ਸਾਹ ਲੈਣ ਤੋਂ ਤਕਲੀਫ ਸੀ। ਨਿੰਮੀ ਇੱਕ ਬਹੁਤ ਹੀ ਵਧੀਆ ਅਭਿਨੇਤਰੀ ਰਹੀ ਹੈ, ਜਿਨ੍ਹਾਂ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਭਾਰਤੀ ਸਿਨੇਮੇ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। 1950 ਦੇ ਦਹਾਕੇ ਵਿੱਚ ਸਭ ਤੋਂ ਜ਼ਿਆਦਾ ਫੀਸ ਲੈਣ ਵਾਲੀਆਂ ਅਭਿਨੇਤਰੀਆਂ ਵਿੱਚੋਂ ਇੱਕ ਸਨ। ਉਹਨਾਂ ਨੇ ਬਹੁਤ ਸਾਰੀਆਂ ਸਮਾਜਿਕ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਜਿਨ੍ਹਾਂ ਨੂੰ ਕਾਫੀ ਪਸੰਦ ਕੀਤਾ ਹੈ ਤੇ ਬਹੁਤ ਸਾਰੇ ਅਵਾਰਡ ਵੀ ਮਿਲੇ ਹਨ। ਨਵਾਬ ਬਾਨੋ ਯਾਨੀ ਕਿ ਨਿੰਮੀ ਦਾ ਜਨਮ ਆਗਰਾ ਵਿੱਚ ਹੋਇਆ। ਉਹਨਾਂ ਦੀ ਮਾਂ ਇੱਕ ਗਾਇਕਾ ਅਤੇ ਅਭਿਨੇਤਰੀ ਸੀ, ਜੋ ਵਾਹਿਦਾਨ ਦੇ ਨਾਂ ਨਾਲ ਜਾਣੀ ਜਾਂਦੀ ਸੀ। ਫਿਲਮ ਉਦਯੋਗ ਵਿੱਚ ਉਹਨਾਂ ਦੇ ਬਹੁਤ ਵਧੀਆ ਸੰਬੰਧ ਸਨ। ਨਿੰਮੀ ਦੇ ਪਿਤਾ ਅਬਦੁਲ ਹਕੀਮ ਇੱਕ ਠੇਕੇਦਾਰ ਸਨ। ਨਿੰਮੀ ਦਾ ਜਨਮ ਦਾ ਨਾਮ ਨਵਾਬ ਉਹਨਾਂ ਦੇ ਦਾਦਾ ਨੇ ਰੱਖਿਆ, ਜਦਕਿ ਉਹਨਾਂ ਦੀ ਦਾਦੀ ਨੇ ਬਾਨੋ ਜੋੜ ਦਿੱਤਾ। ਨਿੰਮੀ ਨੇ ਇੱਕ ਕਿਤਾਬ ਵਿੱਚ ਲਿਖਿਆ ਕਿ ਉਹਨਾਂ ਦੀ ਮਾਂ ਦੇ ਮਹਿਬੂਬ ਖਾਨ ਪਰਿਵਾਰ ਦੇ ਨਾਲ ਕਾਫੀ ਵਧੀਆ ਸੰਬੰਧ ਸਨ, ਜੋ ਕਿ ਉਸ ਸਮੇਂ ਬਹੁਤ ਵੱਡੇ ਫਿਲਮ ਮੇਕਰ ਸਨ। ਨਿੰਮੀ ਜਦੋਂ 11 ਸਾਲ ਦੀ ਸੀ ਤਾਂ ਉਹਨਾਂ ਦੀ ਮਾਂ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਪਿਤਾ ਮੇਰਠ ਰਹਿੰਦੇ ਸਨ। ਨਿੰਮੀ ਨੂੰ ਰਾਵਲਪਿੰਡੀ ਦੇ ਕੋਲ ਐਬਟਾਬਾਦ ਵਿੱਚ ਆਪਣੀ ਨਾਨੀ ਦੇ ਕੋਲ ਰਹਿਣ ਲਈ ਭੇਜ ਦਿੱਤਾ ਗਿਆ। ਭਾਰਤ ਦੀ ਵੰਡ ਸਮੇਂ ਐਬਟਾਬਾਦ ਪਾਕਿਸਤਾਨ ਵਿੱਚ ਚਲੇ ਗਿਆ।
ਨਿੰਮੀ ਦੀ ਨਾਨੀ ਮੁੰਬਈ ਚਲੀ ਗਈ ਅਤੇ ਦੂਜੀ ਬੇਟੀ ਜੋਤੀ ਉਹਨਾਂ ਦੇ ਘਰ ਰਹਿਣ ਲੱਗੀ। ਜੋਤੀ ਦਾ ਵਿਆਹ ਉਸ ਸਮੇਂ ਦੇ ਪ੍ਰਸਿੱਧ ਗਾਇਕ, ਅਭਿਨੇਤਾ ਤੇ ਸੰਗੀਤ ਨਿਰਦੇਸ਼ਕ ਜੀ.ਐਮ. ਦੁਰਾਨੀ ਨਾਲ ਹੋਇਆ। 1948 ਵਿੱਚ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ। ਫਿਲਮ ਨਿਰਮਾਤਾ ਮਹਿਬੂਬ ਖਾਨ ਨੇ ਨੌਜਵਾਨ ਨਿੰਮੀ ਨੂੰ ਸੈਂਟਰ ਸਟੂਡੀਓ ਵਿੱਚ ਦੇਖਿਆ ਸੀ, ਜਦੋਂ ਉਹ ਅੰਦਾਜ਼ ਫਿਲਮ ਦੀ ਸ਼ੂਟਿੰਗ ਦੇਖਣ ਲਈ ਆਈ ਸੀ। ਫਿਲਮਾਂ ਵਿੱਚ ਨਿੰਮੀ ਦੀ ਬਹੁਤ ਰੁਚੀ ਸੀ, ਜਿਸ ਕਰਕੇ ਉਹਨਾਂ ਨੂੰ ਫਿਲਮ ਮੇਕਿੰਗ ਨੂੰ ਸਮਝਣ ਦਾ ਬਹੁਤ ਵਧੀਆ ਮੌਕਾ ਮਿਲਿਆ ਹੈ। ਨਿੰਮੀ ਦੀ ਮੁਲਾਕਾਤ ਰਾਜ ਕਪੂਰ ਨਾਲ ਹੋਈ, ਜਦੋਂ ਉਹ ਫਿਲਮ ਬਰਸਾਤ ਦੀ ਸ਼ੂਟਿੰਗ ਕਰ ਰਹੇ ਸਨ। ਇਸ ਫਿਲਮ ਦੇ ਵਿੱਚ ਨਰਗਿਸ ਦੀ ਮੁੱਖ ਭੂਮਿਕਾ ਸੀ, ਜਦੋਂ ਕਿ ਦੂਸਰੀ ਨਾਇਕਾ ਦੀ ਤਲਾਸ਼ ਕਰ ਰਹੇ ਸਨ। ਸੈੱਟ ਤੇ ਜਦੋਂ ਨਿੰਮੀ ਨੂੰ ਮਿਲੇ ਤਾਂ ਬਹੁਤ ਵਧੀਆ ਲੱਗੀ, ਜਿਸ ਕਰਕੇ ਉਹਨਾਂ ਨੇ ਬਰਸਾਤ ਫਿਲਮ ਦੇ ਵਿੱਚ ਪ੍ਰੇਮਨਾਥ ਦੇ ਨਾਲ ਕਾਸਟ ਕਰ ਲਿਆ। 1949 ਵਿੱਚ ਰਿਲੀਜ਼ ਹੋਈ ਬਰਸਾਤ ਨੇ ਭਾਰਤੀ ਸਿਨੇਮੇ ਦੇ ਵਿੱਚ ਤਹਿਲਕਾ ਮਚਾ ਦਿੱਤਾ, ਕਿਉਂਕਿ ਇਹ ਬਹੁਤ ਵਧੀਆ ਫਿਲਮ ਹਿੱਟ ਰਹੀ ਹੈ। ਰਾਜ ਕਪੂਰ ਦੀ ਇਸ ਫਿਲਮ ਦੇ ਗੀਤ ਵੀ ਹਿੱਟ ਰਹੇ ਅਤੇ ਫਿਲਮ ਨੂੰ ਕਾਫੀ ਪਸੰਦ ਕੀਤਾ ਗਿਆ, ਜਿਸ ਕਰਕੇ ਇਸ ਫਿਲਮ ਨੂੰ ਹਰ ਪਾਸੇ ਤੋਂ ਤਾਰੀਫ ਮਿਲੀ ਅਤੇ ਬਹੁਤ ਵਪਾਰ ਵੀ ਕੀਤਾ ਹੈ। ਫਿਲਮ ਬਰਸਾਤ ਨੇ ਸਿਨੇਮੇ ਦੇ ਇਤਿਹਾਸ ਵਿੱਚ ਇੱਕ ਨਵਾਂ ਅਧਿਆਇ ਜੋੜ ਦਿੱਤਾ। ਬੇਸ਼ੱਕ ਇਸ ਫਿਲਮ ਦੇ ਵਿੱਚ ਨਰਗਿਸ, ਰਾਜ ਕਪੂਰ ਅਤੇ ਪ੍ਰੇਮਨਾਥ ਦੀ ਮੌਜੂਦਗੀ ਸੀ, ਲੇਕਿਨ ਨਿੰਮੀ ਨੇ ਜੋ ਰੋਲ ਕੀਤਾ, ਉਸ ਨੂੰ ਬਹੁਤ ਹੀ ਪਸੰਦ ਕੀਤਾ ਗਿਆ। ਇਸ ਫਿਲਮ ਦੇ ਬਾਅਦ ਨਿੰਮੀ ਨੂੰ ਫਿਲਮਾਂ ਦੇ ਵਿੱਚ ਬਹੁਤ ਸਾਰੀਆਂ ਆਫਰ ਆਉਣ ਲੱਗੀਆਂ। ਨਿੰਮੀ ਦੇ ਗੋਲਮੋਲ ਚਿਹਰੇ ਨੂੰ ਕਾਫੀ ਪਸੰਦ ਕੀਤਾ ਗਿਆ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਨਿੰਮੀ ਅਜਿਹੀ ਅਦਾਕਾਰਾ ਹੈ ਜਿਸ ਨੇ ਇਸ ਫਿਲਮ ਤੋਂ ਇਹ ਸਿੱਧ ਕਰ ਦਿੱਤਾ ਹੈ ਕਿ ਉਹ ਇੱਕ ਵਧੀਆ ਅਭਿਨੇਤਰੀ ਹੈ। ਉਹਨਾਂ ਨੇ ਰਾਜ ਕਪੂਰ, ਦੇਵਾਨੰਦ ਨਾਲ ਬਹੁਤ ਸਾਰੀਆਂ ਫਿਲਮਾਂ ਵਿੱਚ ਕੰਮ ਕੀਤਾ ਹੈ। ਦੀਦਾਰ ਅਤੇ ਦਾਗ ਫਿਲਮਾਂ ਦੇ ਹਿੱਟ ਤੋਂ ਬਾਅਦ ਉਹ ਟੌਪ ਦੀ ਅਭਿਨੇਤਰੀ ਬਣ ਗਈ, ਜਿਨ੍ਹਾਂ ਦੇ ਵਿੱਚ ਅਮਰ, ਸ਼ਮਾ, ਊਸ਼ਾ ਕਿਰਨ, ਚਾਰ ਦਿਲ ਚਾਰ ਰਾਹੇਂ ਆਦਿ ਫਿਲਮਾਂ ਹਨ, ਜਿਨ੍ਹਾਂ ਨੂੰ ਕਾਫੀ ਪਸੰਦ ਕੀਤਾ ਗਿਆ। ਨਿੰਮੀ ਇੱਕ ਵਧੀਆ ਗਾਇਕਾ ਵੀ ਸੀ, ਜਿਸ ਕਰਕੇ ਉਹਨਾਂ ਨੇ 1951 ਵਿੱਚ ਬੇਦਰਦੀ ਵਿੱਚ ਗੀਤ ਵੀ ਗਾਏ ਅਤੇ ਐਕਟਿੰਗ ਵੀ ਕੀਤੀ। ਹਾਲਾਂਕਿ ਉਹਨਾਂ ਨੇ ਆਪਣੀ ਗਾਇਕੀ ਨੂੰ ਜਾਰੀ ਨਹੀਂ ਰੱਖਿਆ, ਸਿਰਫ ਫਿਲਮਾਂ ਤੇ ਹੀ ਫੋਕਸ ਕੀਤਾ ਹੈ। ਮਹਿਬੂਬ ਖਾਨ ਨੇ ਉਹਨਾਂ ਨੂੰ ਫਿਲਮ ਆਨ ਦੇ ਵਿੱਚ ਕਾਸਟ ਕੀਤਾ, ਜੋ ਬਹੁਤ ਵੱਡੇ ਬਜਟ ਵਿੱਚ ਬਣੀ ਸੀ। ਨਿੰਮੀ ਦਾ ਕਿਰਦਾਰ ਬਹੁਤ ਵਧੀਆ ਸੀ। ਜਦੋਂ ਇਸ ਫਿਲਮ ਦੀ ਐਡੀਟਿੰਗ ਹੋ ਰਹੀ ਸੀ ਤਾਂ ਡਿਸਟ੍ਰੀਬਿਊਟਰਾਂ ਨੇ ਜਦੋਂ ਨਿੰਮੀ ਨੂੰ ਮਰਦੇ ਦੇਖਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਨਿੰਮੀ ਦਾ ਰੋਲ ਹੋਰ ਵਧਾਇਆ ਜਾਵੇ ਅਤੇ ਨਿੰਮੀ ਨੂੰ ਇੰਨੀ ਜਲਦੀ ਨਹੀਂ ਮਾਰਿਆ ਜਾਵੇ, ਜਿਸ ਕਰਕੇ ਇਸ ਦੇ ਵਿੱਚ ਬਹੁਤ ਸਾਰੇ ਸੀਨ ਜੋੜੇ ਗਏ। ਫਿਲਮ ਡਿਸਟ੍ਰੀਬਿਊਟਰਾਂ ਦਾ ਕਹਿਣਾ ਹੈ ਕਿ ਨਿੰਮੀ ਦੇ ਰੋਲ ਨੂੰ ਵਧਾਇਆ ਜਾਵੇ, ਕਿਉਂਕਿ ਨਿੰਮੀ ਬਹੁਤ ਵਧੀਆ ਲੱਗ ਰਹੀ ਸੀ।
ਇਸ ਫਿਲਮ ਦਾ ਲੰਡਨ ਦੇ ਵਿੱਚ ਵਿਸ਼ਾਲ ਪ੍ਰੀਮੀਅਰ ਕੀਤਾ ਗਿਆ, ਜਿਸ ਵਿੱਚ ਨਿੰਮੀ ਨੇ ਭਾਗ ਵੀ ਲਿਆ। ਇਸ ਫਿਲਮ ਨੂੰ ਅੰਗਰੇਜ਼ੀ ਫਿਲਮ ਵਿੱਚ ਵੀ ਬਣਾਇਆ ਗਿਆ। ਨਿੰਮੀ ਨੂੰ ਇਸ ਫਿਲਮ ਦੇ ਲਈ ਬਹੁਤ ਸਾਰੇ ਅਵਾਰਡ ਵੀ ਮਿਲੇ ਹਨ। ਨਿੰਮੀ ਦੀ ਇਸ ਫਿਲਮ ਨੂੰ ਜਿਸ ਨੇ ਵੀ ਦੇਖਿਆ ਹੈ, ਉਸ ਨੇ ਨਿੰਮੀ ਦੀ ਤਾਰੀਫ ਕੀਤੀ ਹੈ। ਨਿੰਮੀ ਨੂੰ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਦੇ ਆਫਰ ਆਉਣ ਲੱਗੇ, ਲੇਕਿਨ ਰੋਲ ਅਜਿਹੇ ਸੀ ਕਿ ਜੋ ਉਹ ਕਰਨਾ ਨਹੀਂ ਚਾਹੁੰਦੀ ਸੀ, ਜਿਸ ਕਰਕੇ ਉਹਨਾਂ ਨੇ ਇਹਨਾਂ ਫਿਲਮਾਂ ਨੂੰ ਠੁਕਰਾ ਦਿੱਤਾ। ਸਿਰਫ ਉਹੀ ਫਿਲਮਾਂ ਕੀਤੀਆਂ ਹਨ ਜਿਸ ਵਿੱਚ ਉਹ ਵਧੀਆ ਲੱਗੇ। ਫਿਰ ਮਹਿਬੂਬ ਖਾਨ ਨੇ ਉਹਨਾਂ ਨੇ ਆਪਣੀ ਅਗਲੀ ਫਿਲਮ ਅਮਰ ਵਿੱਚ ਲਿਆ, ਜਿਸ ਵਿੱਚ ਉਸਨੇ ਗਰੀਬ ਦੁੱਧ ਵਾਲੀ ਦੀ ਭੂਮਿਕਾ ਨਿਭਾਈ ਸੀ। ਇਸ ਫਿਲਮ ਦੇ ਵਿੱਚ ਨਿੰਮੀ ਦੇ ਨਾਲ ਦਲੀਪ ਕੁਮਾਰ ਸਨ। ਇਸ ਫਿਲਮ ਦੇ ਵਿੱਚ ਮਧੂਬਾਲਾ ਨੇ ਵੀ ਇੱਕ ਬਹੁਤ ਵਧੀਆ ਭੂਮਿਕਾ ਨਿਭਾਈ ਸੀ। ਬੇਸ਼ੱਕ ਇਹ ਫਿਲਮ ਇੰਨਾ ਵਪਾਰ ਨਹੀਂ ਕਰ ਸਕੀ, ਲੇਕਿਨ ਨਿੰਮੀ ਦੀ ਦਮਦਾਰ ਐਕਟਿੰਗ ਨੂੰ ਕਾਫੀ ਪਸੰਦ ਕੀਤਾ ਗਿਆ। ਫਿਰ ਉਹਨਾਂ ਨੇ ਆਪਣੀ ਖੁਦ ਦਾ ਪ੍ਰੋਡਕਸ਼ਨ ਹਾਊਸ ਬਣਾ ਲਿਆ ਤੇ ਫਿਲਮ ਡੰਕਾ ਰਿਲੀਜ਼ ਕੀਤੀ ਹੈ, ਜਿਸ ਵਿੱਚ ਉਸਨੇ ਐਕਟਿੰਗ ਅਤੇ ਨਿਰਮਾਤਾ ਦੇ ਰੂਪ ਵਿੱਚ ਕੰਮ ਕੀਤਾ ਹੈ। ਸੋਹਰਾਬ ਮੋਦੀ ਦੁਆਰਾ ਬਣਾਈ ਗਈ ਫਿਲਮ ਕੁੰਦਨ ਦੇ ਵਿੱਚ ਉਹਨਾਂ ਨੇ ਸੁਨੀਲ ਦੱਤ ਦੇ ਨਾਲ ਐਕਟਿੰਗ ਕੀਤੀ। ਇਸ ਫਿਲਮ ਦੇ ਵਿੱਚ ਨਿੰਮੀ ਨੇ ਮਾਂ ਅਤੇ ਬੇਟੀ ਦੀ ਯਾਦਗਾਰ ਭੂਮਿਕਾ ਨਿਭਾਈ, ਜਿਸ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। ਨਿੰਮੀ ਦਾ ਕਹਿਣਾ ਹੈ ਕਿ ਮਾਂ ਅਤੇ ਬੇਟੀ ਦੀ ਭੂਮਿਕਾ ਨਿਭਾਉਣਾ ਬਹੁਤ ਮੇਰੇ ਲਈ ਔਖਾ ਸੀ, ਜਿਸ ਕਰਕੇ ਮੈਂ ਇਹ ਭੂਮਿਕਾ ਨਿਭਾਈ ਲਈ, ਕਿਉਂਕਿ ਇਹ ਰੋਲ ਬਹੁਤ ਵਧੀਆ ਸੀ। ਦਲੀਪ ਕੁਮਾਰ ਵੀ ਨਿੰਮੀ ਦੀ ਐਕਟਿੰਗ ਤੋਂ ਬਹੁਤ ਖੁਸ਼ ਸਨ, ਜਿਸ ਕਰਕੇ ਦਲੀਪ ਕੁਮਾਰ ਨੇ ਨਿੰਮੀ ਦੇ ਨਾਲ ਪੰਜ ਫਿਲਮਾਂ ਦੇ ਵਿੱਚ ਕੰਮ ਕੀਤਾ, ਜੋ ਬਹੁਤ ਸਾਰੀਆਂ ਹਿੱਟ ਰਹੀਆਂ। ਇਹਨਾਂ ਫਿਲਮਾਂ ਨੇ ਬਹੁਤ ਵਪਾਰ ਕੀਤਾ ਹੈ। ਦਲੀਪ ਕੁਮਾਰ ਦਾ ਕਹਿਣਾ ਹੈ ਕਿ ਨਿੰਮੀ ਇੱਕ ਬਹੁਤ ਹੀ ਵਧੀਆ ਕਲਾਕਾਰ ਹੈ, ਜਿਸ ਕਰਕੇ ਉਹਨਾਂ ਦੇ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਦਾ ਹੈ। ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਨਿੰਮੀ ਨੂੰ ਪੁਰਸਕਾਰ ਵੀ ਮਿਲੇ ਹਨ। ਕਈ ਫਿਲਮਾਂ ਦੇ ਵਿੱਚ ਉਹਨਾਂ ਦੇ ਗਾਏ ਗੀਤ ਬਾਅਦ ਵਿੱਚ ਡੱਬ ਕੀਤੇ ਗਏ, ਲੇਕਿਨ ਉਹਨਾਂ ਨੇ ਕਦੇ ਵੀ ਗੁੱਸਾ ਨਹੀਂ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਇਹ ਨਿਰਮਾਤਾ ਦੀ ਮਰਜ਼ੀ ਹੁੰਦੀ ਹੈ ਕਿ ਉਹਨਾਂ ਨੇ ਕਿਸ ਦੀ ਆਵਾਜ਼ ਰੱਖਣੀ ਹੈ। ਮੇਰੇ ਬਹੁਤ ਸਾਰੇ ਗਾਏ ਗੀਤਾਂ ਨੂੰ ਬਾਅਦ ਵਿੱਚ ਡੱਬ ਕੀਤਾ ਗਿਆ, ਲੇਕਿਨ ਮੈਨੂੰ ਇਸ ਦਾ ਕੋਈ ਵੀ ਇਤਰਾਜ਼ ਨਹੀਂ ਹੈ, ਕਿਉਂਕਿ ਇਹ ਸਭ ਕੁਝ ਨਿਰਮਾਤਾ ਦੇ ਹੱਥ ਵਿੱਚ ਹੁੰਦਾ ਹੈ, ਜਿਸ ਨੇ ਫਿਲਮ ਦਾ ਨਿਰਮਾਣ ਕਰਨਾ ਹੁੰਦਾ ਹੈ ਤੇ ਫਿਲਮ ਤੇ ਪੈਸੇ ਖਰਚਣੇ ਹੁੰਦੇ ਹਨ, ਉਹੀ ਫਿਲਮ ਦਾ ਮਾਲਕ ਹੁੰਦਾ ਹੈ। 1950 ਦੇ ਦਹਾਕੇ ਵਿੱਚ ਉਹਨਾਂ ਨੇ ਚੇਤਨ ਆਨੰਦ ਦੇ ਨਾਲ ਅੰਜਲੀ, ਕੇ ਏ ਅੱਬਾਸ ਦੇ ਨਾਲ ਚਾਰ ਦਿਲ ਚਾਰ ਰਾਹੇਂ ਵਿੱਚ ਕੰਮ ਕੀਤਾ ਹੈ। ਬਹੁਤ ਤਰ੍ਹਾਂ ਤਰ੍ਹਾਂ ਦੇ ਕਿਰਦਾਰ ਨਿਭਾਏ ਹਨ, ਜਿਨ੍ਹਾਂ ਦੇ ਵਿੱਚ ਕੁਝ ਨੈਗੇਟਿਵ ਵੀ ਸਨ। ਲੇਕਿਨ ਕਿਸੇ ਸਮੇਂ ਉਹਨਾਂ ਨੇ ਅਜਿਹੇ ਕਿਰਦਾਰਾਂ ਨੂੰ ਮਨ੍ਹਾ ਕੀਤਾ ਸੀ, ਲੇਕਿਨ ਬਾਅਦ ਵਿੱਚ ਜਦੋਂ ਫਿਲਮ ਦੀ ਕਹਾਣੀ ਬਹੁਤ ਵਧੀਆ ਲੱਗੀ ਤਾਂ ਉਹਨਾਂ ਨੇ ਇਹਨਾਂ ਫਿਲਮਾਂ ਨੂੰ ਸਵੀਕਾਰ ਕਰ ਲਿਆ। ਇਹਨਾਂ ਫਿਲਮਾਂ ਦੀ ਚਰਚਾ ਵੀ ਹੋਈ ਹੈ। ਉਹਨਾਂ ਨੇ ਬੀ ਆਰ ਚੋਪੜਾ ਦੀ ਸਾਧਨਾ ਅਤੇ ਵੋ ਕੌਨ ਥੀ ਫਿਲਮਾਂ ਠੁਕਰਾ ਦਿੱਤੀਆਂ, ਜਿਨ੍ਹਾਂ ਨੂੰ ਵੈਜੰਤੀ ਮਾਲਾ ਤੇ ਸਾਧਨਾ ਨੇ ਕੀਤਾ। ਇਹ ਫਿਲਮਾਂ ਬਹੁਤ ਹਿੱਟ ਰਹੀਆਂ ਹਨ।
ਇੱਕ ਮੌਕੇ ਤੇ ਨਿੰਮੀ ਨੇ ਸੋਚਿਆ ਕਿ ਉਹ ਫਿਲਮਾਂ ਤੋਂ ਸੰਨਿਆਸ ਲੈ ਲਵੇ। ਨਿਰਦੇਸ਼ਕ ਕੇ ਆਸਫ ਨੇ ਆਪਣੀ ਵੱਡੀ ਫਿਲਮ ਮੁਗਲ-ਏ-ਆਜ਼ਮ ਨੂੰ ਪੂਰਾ ਕਰਨ ਤੋਂ ਪਹਿਲਾਂ ਲੈਲਾ ਮਜਨੂੰ ਦੀ ਪ੍ਰੇਮ ਕਹਾਣੀ ਤੇ ਆਧਾਰਿਤ ਫਿਲਮ ਲਵ ਐਂਡ ਗੌਡ ਤੇ ਕੰਮ ਸ਼ੁਰੂ ਕਰ ਦਿੱਤਾ। ਜਦੋਂ ਲਵ ਐਂਡ ਗੌਡ ਫਿਲਮ ਸ਼ੁਰੂ ਹੋਈ ਤਾਂ ਕੇ ਆਸਫ ਦੇ ਸਾਹਮਣੇ ਬਹੁਤ ਵੱਡੇ ਵੱਡੇ ਕਲਾਕਾਰ ਸਨ। ਉਹਨਾਂ ਨੇ ਗੁਰੂ ਦੱਤ ਨੂੰ ਨਿੰਮੀ ਦੇ ਸਹਿ ਕਲਾਕਾਰ ਦੇ ਰੂਪ ਵਿੱਚ ਚੁਣਿਆ। ਹਾਲਾਂਕਿ ਗੁਰੂ ਦੱਤ ਦੀ ਅਚਾਨਕ ਦੇਹਾਂਤ ਕਰਕੇ ਫਿਲਮ ਦੀ ਸ਼ੂਟਿੰਗ ਰੋਕ ਦਿੱਤੀ ਗਈ। ਫਿਰ ਉਹਨਾਂ ਨੇ ਸੰਜੀਵ ਕੁਮਾਰ ਨੂੰ ਇਸ ਫਿਲਮ ਦੇ ਵਿੱਚ ਲਿਆ, ਲੇਕਿਨ ਕੇ ਆਸਫ ਦੇ ਦੇਹਾਂਤ ਦੇ ਬਾਅਦ ਇਹ ਫਿਲਮ ਪੂਰੀ ਤਰ੍ਹਾਂ ਬੰਦ ਹੋ ਗਈ। ਫਿਰ ਅਖਤਰ ਆਸਫ ਨੇ 6 ਜੂਨ 1986 ਨੂੰ ਲਵ ਐਂਡ ਗੌਡ ਨੂੰ ਤਿਆਰ ਕਰਕੇ ਰਿਲੀਜ਼ ਕੀਤਾ ਹੈ। ਇੱਕ ਮੁਲਾਕਾਤ ਵਿੱਚ ਨਿੰਮੀ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਪਤੀ ਅਲੀ ਰਜ਼ਾ ਦੀ ਤਸਵੀਰ ਪਹਿਲੀ ਵਾਰ ਫੇਮਸ ਸਟੂਡੀਓ 'ਚ ਸ਼ੂਟਿੰਗ ਦੌਰਾਨ ਦੇਖੀ ਸੀ। ਅਲੀ ਰਜ਼ਾ ਮਹਿਬੂਬ ਸਟੂਡੀਓ ਵਿੱਚ ਲੇਖਕ ਸਨ। ਅਲੀ ਰਜ਼ਾ ਨਾਲ ਜਦੋਂ ਨਿਕਾਹ ਹੋਣ ਲੱਗਾ ਤਾਂ ਉਹਨਾਂ ਨੇ ਬਹੁਤ ਸਾਰੇ ਦੋਸਤਾਂ ਨੇ ਕਿਹਾ ਕਿ ਤੁਸੀਂ ਨਿਕਾਹ ਕਰ ਲਓ। ਫਿਰ ਨਿੰਮੀ ਨੇ ਹਾਂ ਕਰ ਦਿੱਤੀ। ਅਲੀ ਰਜ਼ਾ ਅਤੇ ਨਿੰਮੀ ਦਾ ਵਿਆਹ ਦੋਵੇਂ ਪਰਿਵਾਰਾਂ ਦੀ ਰਜ਼ਾਮੰਦੀ ਨਾਲ ਭਾਰਤੀ ਰੀਤੀ ਰਿਵਾਜਾਂ ਨਾਲ ਕੀਤਾ ਗਿਆ। ਇਹਨਾਂ ਦੇ ਕੋਈ ਸੰਤਾਨ ਨਹੀਂ ਸੀ, ਜਿਸ ਕਰਕੇ ਉਹ ਕਾਫੀ ਨਿਰਾਸ਼ ਵੀ ਰਹੇ। ਫਿਰ ਉਹਨਾਂ ਨੇ ਨਿੰਮੀ ਦੀ ਭੈਣ ਦੇ ਬੇਟੇ ਨੂੰ ਗੋਦ ਲਿਆ, ਜੋ ਹੁਣ ਵਿਦੇਸ਼ ਵਿੱਚ ਰਹਿੰਦਾ ਹੈ। ਉਹਨਾਂ ਦੇ ਪਤੀ ਅਲੀ ਰਜ਼ਾ ਦਾ 2007 ਵਿੱਚ ਦੇਹਾਂਤ ਹੋ ਗਿਆ। 1950 ਦੇ ਦਹਾਕੇ ਵਿੱਚ ਨਿੰਮੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਅਭਿਨੇਤਰੀ ਸੀ। ਆਊਟਲੁੱਕ ਇੰਡੀਆ ਨੇ 75 ਵਧੀਆ ਅਭਿਨੇਤਰੀਆਂ ਦੀ ਸੂਚੀ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ। ਪ੍ਰਸਿੱਧ ਪੱਤਰਕਾਰ ਖਾਲਿਦ ਮੁਹੰਮਦ ਦਾ ਕਹਿਣਾ ਹੈ ਕਿ ਨਿੰਮੀ ਅਜਿਹੀ ਅਭਿਨੇਤਰੀ ਸਨ ਜਿਨ੍ਹਾਂ ਨੇ ਜਿੰਨੀਆਂ ਵੀ ਭੂਮਿਕਾ ਨਿਭਾਈਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਉਹਨਾਂ ਦਾ ਚਿਹਰਾ ਬਹੁਤ ਵਧੀਆ ਸੀ। ਰਾਜ ਸਭਾ ਟੀਵੀ ਤੇ ਇੱਕ ਵਿਸ਼ੇਸ਼ ਮੁਲਾਕਾਤ ਦੌਰਾਨ ਨਿੰਮੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਹੁਤ ਵਧੀਆ ਫਿਲਮਾਂ ਦੇ ਵਿੱਚ ਕਿਰਦਾਰ ਮਿਲੇ ਹਨ, ਜਿਨ੍ਹਾਂ ਨੂੰ ਲੋਕਾਂ ਨੇ ਕਾਫੀ ਪਸੰਦ ਕੀਤਾ। ਹਿੰਦੀ ਫਿਲਮਾਂ ਵਿੱਚ ਉਹਨਾਂ ਦੇ ਯੋਗਦਾਨ ਦੇ ਲਈ ਉਹਨਾਂ ਨੂੰ ਲਿਵਿੰਗ ਲੀਜੈਂਡ ਪੁਰਸਕਾਰ ਨਾਲ ਵੀ ਸਨਮਾਨਿਤ ਕੀਤਾ ਗਿਆ। 25 ਮਾਰਚ 2020 ਨੂੰ 87 ਸਾਲ ਦੀ ਉਮਰ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ। ਉਹਨਾਂ ਨੂੰ ਸਾਹ ਲੈਣ ਦੇ ਵਿੱਚ ਕਾਫੀ ਤਕਲੀਫ ਸੀ, ਜੋ ਜੂਹੂ ਹਸਪਤਾਲ ਵਿੱਚ ਦਾਖਲ ਸਨ। ਆਪਣੇ ਜੀਵਨ ਦੇ ਆਖਰੀ ਦੌਰ ਵਿੱਚ ਉਹ ਕਈ ਵਾਰ ਹਸਪਤਾਲ ਗਏ, ਜਿੱਥੇ ਉਹ ਨਹੀਂ ਬਚ ਸਕੇ। ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਉਹਨਾਂ ਦੀਆਂ ਕੀਤੀਆਂ ਫਿਲਮਾਂ ਨੂੰ ਲੋਕ ਅੱਜ ਵੀ ਯਾਦ ਕਰਦੇ ਹਨ। ਅਦਾਰਾ ਦੇਸ਼ ਦੁਆਬਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਚਿਰੰਜੀਵੀ ਹਨੂਮਾਨ ਇੱਕ ਬਹੁਤ ਵਧੀਆ ਫਿਲਮ ਹੈ, ਜਿਸ ਨੂੰ ਭਾਰਤ ਵਿੱਚ ਪਹਿਲੀ ਵਾਰ AI ਤਕਨੀਕ ਨਾਲ ਬਣਾਇਆ ਗਿਆ ਹੈ। ਅਵੰਦਤਿਆ ਐਂਟਰਟੇਨਮੈਂਟ ਨੇ ਆਪਣੀ ਫਿਲਮ ਚਿਰੰਜੀਵੀ ਹਨੂਮਾਨ ਦਾ ਇਟਰਨਲ ਦਾ ਪਹਿਲਾ ਟੀਜ਼ਰ ਜਾਰੀ ਕੀਤਾ ਹੈ। ਇਹ ਭਾਰਤ ਦੇਸ਼ ਦੀ ਪਹਿਲੀ AI generated feature mytho film ਹੈ। ਇਸ ਵਿੱਚ ਭਗਵਾਨ ਸ਼੍ਰੀ ਰਾਮ ਦੇ ਪ੍ਰਤੀ ਹਨੂਮਾਨ ਦੀ ਅਟੁੱਟ ਭਗਤੀ ਅਤੇ ਉਹਨਾਂ ਦੇ ਵਿਸ਼ਾਲ ਰੂਪ ਨੂੰ ਦਿਖਾਇਆ ਗਿਆ ਹੈ।
ਇਸ ਵਿੱਚ ਪਹਿਲਾਂ ਹੋਮਬਲੇ ਫਿਲਮ ਦੀ ਮਹਾ ਅਵਤਾਰ ਨਰਸਿਮਹਾ ਆਪਣੇ ਸ਼ਾਨਦਾਰ ਐਨੀਮੇਸ਼ਨ ਦੇ ਕਾਰਨ ਚਰਚਾ ਵਿੱਚ ਰਹਿ ਚੁੱਕੀ ਹੈ। ਇਸ ਫਿਲਮ ਨੇ ਬਹੁਤ ਕਮਾਈ ਕੀਤੀ ਹੈ। ਹੁਣ ਇਸ ਫਿਲਮ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਭਾਰਤੀ ਐਨੀਮੇਸ਼ਨ ਇੰਡਸਟਰੀ ਵਿੱਚ ਇਹ ਬਹੁਤ ਵੱਡੀ ਫਿਲਮ ਹੈ। ਰਾਸ਼ਟਰੀ ਪੁਰਸਕਾਰ ਵਿਜੇਤਾ ਰਾਜੇਸ਼ ਮਾਪੁਸਰ ਫਿਲਮ ਦਾ ਨਿਰਦੇਸ਼ਨ ਕਰ ਰਹੇ ਹਨ। ਇਸ ਫਿਲਮ ਦਾ ਨਿਰਮਾਣ ਅਲੋਕ ਜੈਨ, ਅਜੀਤ ਅੰਧਾਰੇ, ਵਿਜੇ ਸੁਬਰਾਮਣੀਅਮ ਅਤੇ ਵਿਕਰਮ ਮਲਹੋਤਰਾ ਨੇ ਮਿਲ ਕੇ ਕੀਤਾ ਹੈ। ਇਸ ਫਿਲਮ ਦਾ ਟੀਜ਼ਰ ਰਿਲੀਜ਼ ਕੀਤਾ ਗਿਆ ਹੈ, ਜਿਸ ਨੂੰ ਕਾਫੀ ਭਰਪੂਰ ਹੁੰਗਾਰਾ ਮਿਲਿਆ ਹੈ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਵਧੀਆ ਫਿਲਮ ਹੈ। ਭਾਰਤ ਵਿੱਚ ਬਣਨ ਵਾਲੀ AI film ਇੱਕ ਵੱਖਰੇ ਕਿਸਮ ਦੀ ਹੈ, ਜਿਸ ਨੂੰ ਦਰਸ਼ਕ ਭਰਪੂਰ ਪਿਆਰ ਦੇਣਗੇ। ਇਸ ਫਿਲਮ ਦੀ ਰਿਲੀਜ਼ ਡੇਟ 2026 ਦੀ ਹੈ, ਲੇਕਿਨ ਫਿਲਮ ਦੀ ਕਹਾਣੀ, ਸਟਾਰ ਕਾਸਟ ਅਤੇ ਹੋਰ ਕਈ ਪੱਖਾਂ ਤੇ ਅਧਿਕਾਰਤ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਚਿਰੰਜੀਵੀ ਹਨੂਮਾਨ ਦੇ ਟੀਜ਼ਰ ਨੂੰ ਭਰਪੂਰ ਹੁੰਗਾਰਾ ਮਿਲ ਰਿਹਾ ਹੈ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਸ ਟੀਜ਼ਰ ਦੇ ਰਿਲੀਜ਼ ਹੋਣ ਨਾਲ ਸਾਨੂੰ ਬਹੁਤ ਪਿਆਰ ਮਿਲ ਰਿਹਾ ਹੈ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਇਹ ਇੱਕ ਬਹੁਤ ਵਧੀਆ ਫਿਲਮ ਹੈ। ਸੁਭਾਸ਼ ਘਈ ਨੇ ਫਿਲਮ 1999 ਵਿੱਚ ਤਾਲ ਫਿਲਮ ਬਣਾਈ ਸੀ, ਜਿਸ ਦੇ ਵਿੱਚ ਅਨਿਲ ਕਪੂਰ, ਐਸ਼ਵਰਿਆ ਰਾਏ, ਅਕਸ਼ੇ ਖੰਨਾ ਨੇ ਵਧੀਆ ਭੂਮਿਕਾ ਨਿਭਾਈਆਂ ਸਨ। ਇਸ ਫਿਲਮ ਦੇ ਗੀਤਾਂ ਨੇ ਬਾਕਸ ਆਫਿਸ ਤੇ ਤਹਿਲਕਾ ਮਚਾ ਦਿੱਤਾ। ਫਿਲਮ ਦੀ ਮੇਕਿੰਗ ਨਾਲ ਇੱਕ ਦਿਲਚਸਪ ਕਿੱਸਾ ਸਾਹਮਣੇ ਆਇਆ ਹੈ, ਜਦੋਂ ਕਿ ਇਸ ਫਿਲਮ ਦਾ ਨਾਮ ਕਿਵੇਂ ਰੱਖਿਆ ਗਿਆ। ਸੁਭਾਸ਼ ਘਈ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਫਿਲਮ ਦਾ ਨਾਮ ਤਾਲ ਰੱਖਣ ਦੇ ਵਿੱਚ ਸੰਗੀਤਕਾਰ ਏ ਆਰ ਰਹਿਮਾਨ ਨੇ ਬਹੁਤ ਮਦਦ ਕੀਤੀ ਹੈ। ਇਸ ਫਿਲਮ ਦਾ ਨਾਂ ਪਹਿਲਾਂ ਦਿਲ ਪਿਆਰ ਜਾਂ ਹਮ ਭਾਗ ਗਏ ਆਦਿ ਰੱਖਿਆ ਗਿਆ ਸੀ, ਲੇਕਿਨ ਰਹਿਮਾਨ ਨੇ ਜੋ ਸੰਗੀਤ ਤਿਆਰ ਕੀਤਾ, ਉਸ ਤੋਂ ਇਸ ਦਾ ਨਾਂ ਤਾਲ ਰੱਖਿਆ ਗਿਆ। ਜਦੋਂ ਇਸ ਫਿਲਮ ਦਾ ਤਾਲ ਨਾਂ ਰੱਖਿਆ ਤਾਂ ਉਹਨਾਂ ਨੂੰ ਬਹੁਤ ਵਧੀਆ ਲੱਗਿਆ। ਤਾਲ ਨੇ ਅੰਤਰਰਾਸ਼ਟਰੀ ਪੱਧਰ ਤੇ ਕਈ ਕੀਰਤੀਮਾਨ ਸਥਾਪਿਤ ਕੀਤੇ ਹਨ। 45ਵੇਂ ਫਿਲਮਫੇਅਰ ਅਵਾਰਡ ਵਿੱਚ ਉਹਨਾਂ ਦੀ ਫਿਲਮ ਨੂੰ ਬਹੁਤ ਸਾਰੇ ਅਵਾਰਡ ਮਿਲੇ ਹਨ। ਆਨੰਦ ਬਖਸ਼ੀ ਦੇ ਗੀਤ ਇਸ਼ਕ ਬਿਨਾ ਲਈ ਵਧੀਆ ਗੀਤਕਾਰ ਦਾ ਅਵਾਰਡ ਵੀ ਜਿੱਤਿਆ। ਹੋਰ ਵੀ ਇਸ ਫਿਲਮ ਨੂੰ ਬਹੁਤ ਅਵਾਰਡ ਮਿਲੇ ਹਨ ਤੇ ਇਸ ਫਿਲਮ ਨੇ ਬਹੁਤ ਜ਼ਿਆਦਾ ਵਪਾਰ ਕੀਤਾ ਹੈ। ਰਾਕੇਸ਼ ਬੇਦੀ ਅਜਿਹੇ ਕਲਾਕਾਰ ਹਨ ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਉਹਨਾਂ ਨੇ ਜਿੱਥੇ ਕਾਮੇਡੀ ਰੋਲ ਅਦਾ ਕੀਤੇ, ਉਸੇ ਤਰ੍ਹਾਂ ਹੋਰ ਵੀ ਵੱਖ-ਵੱਖ ਤਰ੍ਹਾਂ ਦੇ ਰੋਲ ਨਿਭਾਏ ਹਨ। ਉਹਨਾਂ ਦੀ ਤਾਜ਼ਾ ਰਿਲੀਜ਼ ਫਿਲਮ ਧੁਰੰਧਰ ਬਹੁਤ ਵਧੀਆ ਰਹੀ ਹੈ, ਜਿਸ ਵਿੱਚ ਉਹਨਾਂ ਨੇ ਪਾਕਿਸਤਾਨੀ ਰਾਜਨੇਤਾ ਜਮੀਲ ਖਾਨ ਦਾ ਕਿਰਦਾਰ ਨਿਭਾਇਆ ਹੈ।
ਇਸ ਮੌਕੇ ਤੇ ਗੱਲਬਾਤ ਕਰਦਿਆਂ ਉਹਨਾਂ ਦਾ ਕਹਿਣਾ ਹੈ ਕਿ ਲੋਕ ਮੈਨੂੰ ਸਿਰਫ ਕਮੇਡੀਅਨ ਦੇ ਰੂਪ ਵਿੱਚ ਜਾਣਦੇ ਹਨ, ਜਦੋਂ ਕਿ ਮੈਂ ਬਹੁਤ ਸਾਰੇ ਹੋਰ ਵੀ ਕਿਰਦਾਰ ਨਿਭਾਏ ਹਨ ਜਿਨ੍ਹਾਂ ਨੂੰ ਬਹੁਤ ਪਸੰਦ ਕੀਤਾ ਗਿਆ। ਫਿਲਮ ਧੁਰੰਧਰ ਦਾ ਜਮੀਲ ਖਾਨ ਦਾ ਕਿਰਦਾਰ ਮੇਰਾ ਕਾਫੀ ਪਸੰਦ ਕੀਤਾ ਗਿਆ। ਦਰਅਸਲ ਫਿਲਮ ਇੰਡਸਟਰੀ ਦੇ ਵਿੱਚ ਜਿਸ ਤਰ੍ਹਾਂ ਦਾ ਤੁਹਾਨੂੰ ਰੋਲ ਮਿਲਦਾ ਹੈ, ਉਸੇ ਤਰ੍ਹਾਂ ਦੀ ਕਲਾਕਾਰ ਦੀ ਇਮੇਜ ਬਣ ਜਾਂਦੀ ਹੈ। ਜਦੋਂ ਮੈਨੂੰ ਧੁਰੰਧਰ ਦੀ ਕਹਾਣੀ ਸੁਣਾਈ ਗਈ ਤਾਂ ਮੈਨੂੰ ਲੱਗਾ ਕਿ ਇਸ ਫਿਲਮ ਦੇ ਵਿੱਚ ਜੋ ਮੇਰਾ ਕਿਰਦਾਰ ਹੈ, ਉਹ ਬਹੁਤ ਗੰਭੀਰ ਅਤੇ ਅਲੱਗ ਕਿਸਮ ਦਾ ਹੈ। ਇਸ ਫਿਲਮ ਦੇ ਵਿੱਚ ਮੇਰਾ ਕਿਰਦਾਰ ਜਮੀਲ ਖਾਨ ਦਾ ਬਹੁਤ ਵਧੀਆ ਹੈ। ਇਸ ਫਿਲਮ ਦਾ ਰੋਲ ਕਰਨ ਤੋਂ ਪਹਿਲਾਂ ਮੈਂ ਬਹੁਤ ਸਾਰੇ ਕਿਰਦਾਰ ਪਾਕਿਸਤਾਨੀ ਨੇਤਾਵਾਂ ਦੇ ਦੇਖੇ ਸਨ। ਉਹਨਾਂ ਦੇ ਹਾਵ ਭਾਵ, ਗੱਲਬਾਤ ਕਰਨ ਦਾ ਲਹਿਜਾ ਪਕੜਿਆ ਅਤੇ ਜਿਸ ਨੂੰ ਮੈਂ ਪਰਦੇ ਤੇ ਉਤਾਰਿਆ ਹੈ, ਜਿਸ ਕਰਕੇ ਮੇਰਾ ਇਹ ਰੋਲ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਜਦੋਂ ਵੀ ਮੈਂ ਗੱਲ ਕਰਦਾ ਜਾਂ ਕਿਸੇ ਦੀ ਗੱਲ ਸੁਣਦਾ ਹਾਂ ਜਾਂ ਬੋਲਦਾ ਹਾਂ, ਉਸ ਦੇ ਵਿੱਚ ਮੈਂ ਵੱਖ-ਵੱਖ ਤਕਨੀਕਾਂ ਦਾ ਇਸਤੇਮਾਲ ਕੀਤਾ ਹੈ ਤਾਂ ਕਿ ਮੇਰਾ ਰੋਲ ਇਹ ਅਲੱਗ ਕਿਸਮ ਦਾ ਲੱਗੇ, ਜਿਸ ਕਰਕੇ ਮੈਂ ਆਪਣੀ ਆਵਾਜ਼ ਵੀ ਬਦਲ ਲਈ। ਮੇਰਾ ਮੰਨਣਾ ਹੈ ਕਿ ਕਲਾਕਾਰ ਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ, ਜਿਸ ਕਰਕੇ ਉਹਨਾਂ ਦੇ ਨਿੱਕੇ-ਨਿੱਕੇ ਕਿਰਦਾਰ ਵੀ ਹਿੱਟ ਹੋ ਜਾਂਦੇ ਹਨ। ਅਜਿਹਾ ਮੇਰੇ ਨਾਲ ਬਹੁਤ ਵਾਰ ਹੋਇਆ ਹੈ। ਮੈਂ ਜਿੰਨੇ ਵੀ ਕਿਰਦਾਰ ਨਿਭਾਏ ਹਨ, ਉਹਨਾਂ ਤੇ ਬਹੁਤ ਮਿਹਨਤ ਕੀਤੀ ਹੈ, ਜਿਸ ਕਰਕੇ ਮੇਰੇ ਕਿਰਦਾਰਾਂ ਨੂੰ ਕਾਫੀ ਪਸੰਦ ਕੀਤਾ ਗਿਆ ਹੈ। ਅਦਿੱਤਿਆ ਧਰ ਨੇ ਜਦੋਂ ਇਸ ਫਿਲਮ ਦੇ ਕਿਰਦਾਰ ਬਾਰੇ ਮੈਨੂੰ ਦੱਸਿਆ ਕਿ ਉਹ ਇਸ ਤਰ੍ਹਾਂ ਦਾ ਕਿਰਦਾਰ ਹੈ, ਜਿਸ ਕਰਕੇ ਮੈਂ ਉਸ ਕਿਰਦਾਰ ਨੂੰ ਤਿਆਰ ਕਰਕੇ ਸੁਣਾਇਆ ਤਾਂ ਉਹ ਬਹੁਤ ਪ੍ਰਭਾਵਿਤ ਹੋਏ। ਉਹਨਾਂ ਦਾ ਕਹਿਣਾ ਹੈ ਕਿ ਅਦਿੱਤਿਆ ਨੇ ਹੀ ਮੈਨੂੰ ਸਲਾਹ ਦਿੱਤੀ ਸੀ ਕਿ ਤੁਹਾਨੂੰ ਆਪਣੇ ਆਪ ਨੂੰ ਬਦਲਣਾ ਪਵੇਗਾ, ਕਿਉਂਕਿ ਤੁਹਾਡੀ ਇੱਕ ਅਲੱਗ ਹੀ ਇਮੇਜ ਬਣ ਚੁੱਕੀ ਹੈ, ਜਿਸ ਕਰਕੇ ਮੈਂ ਇਸ ਇਮੇਜ ਨੂੰ ਤੋੜਨ ਦੇ ਲਈ ਅਜਿਹਾ ਰੋਲ ਕੀਤਾ ਹੈ ਜਿਸ ਨੂੰ ਦਰਸ਼ਕਾਂ ਨੇ ਭਰਪੂਰ ਪਿਆਰ ਦਿੱਤਾ ਹੈ। ਪੰਜਾਬੀ ਫਿਲਮਾਂ ਦੇ ਗਾਇਕ ਅਤੇ ਅਭਿਨੇਤਾ ਦਿਲਜੀਤ ਦੋਸਾਂਝ ਨੇ ਆਪਣੀ ਅਗਲੀ ਫਿਲਮ ਇਮਤਿਆਜ਼ ਅਲੀ ਦੇ ਨਾਲ ਪੂਰੀ ਕੀਤੀ ਹੈ। ਇਸ ਤੋਂ ਪਹਿਲਾਂ ਉਹਨਾਂ ਨੇ ਅਮਰ ਸਿੰਘ ਚਮਕੀਲਾ ਦੇ ਜੀਵਨ ਦੇ ਆਧਾਰਿਤ ਬਣੀ ਫਿਲਮ ਦੇ ਵਿੱਚ ਕੰਮ ਕੀਤਾ ਸੀ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ ਤੇ ਅਵਾਰਡ ਵੀ ਬਹੁਤ ਸਾਰੇ ਮਿਲੇ ਹਨ। ਇਸ ਮੌਕੇ ਤੇ ਦਿਲਜੀਤ ਦੋਸਾਂਝ ਨੇ ਆਪਣੀ ਨਵੀਂ ਫਿਲਮ ਦੀਆਂ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਹਨ ਅਤੇ ਬਲੌਗ ਵਿੱਚ ਲਿਖਿਆ ਹੈ ਕਿ ਸਵੇਰ ਦੀ ਸ਼ੁਰੂਆਤ ਵਰਕ ਆਊਟ ਅਤੇ ਨਾਸ਼ਤੇ ਦੀ ਤਿਆਰੀ ਹੈ। ਫਿਰ ਉਹਨਾਂ ਨੇ ਕੁਝ ਸੀਨ ਸ਼ੇਅਰ ਕੀਤੇ ਹਨ। ਇਸ ਫਿਲਮ ਦਾ ਨਾਮ ਫਿਲਹਾਲ ਨਹੀਂ ਦੱਸਿਆ ਗਿਆ। ਦਿਲਜੀਤ ਦੇ ਕੋਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ, ਜਿਨ੍ਹਾਂ ਦੇ ਵਿੱਚ ਬਾਰਡਰ 2 ਅਤੇ ਹੋਰ ਫਿਲਮਾਂ ਹਨ। ਜੇਪੀ ਦੱਤਾ ਦੇ 1997 ਦੀ ਕਲਾਸਿਕ ਫਿਲਮ ਦਾ ਅਗਲਾ ਭਾਗ ਹੈ। ਇਸ ਫਿਲਮ ਦਾ ਨਿਰਦੇਸ਼ਨ ਅਨੁਰਾਗ ਸਿੰਘ ਨੇ ਕੀਤਾ ਹੈ। ਦਿਲਜੀਤ ਦੀ ਇਸ ਫਿਲਮ ਦੇ ਵਿੱਚ ਭੂਮਿਕਾ ਇੱਕ ਫਾਈਟਰ ਪਾਇਲਟ ਦੀ ਹੈ। ਟੀ ਸੀਰੀਜ਼ ਅਤੇ ਜੇਪੀ ਦੱਤਾ ਦੇ ਬੈਨਰ ਹੇਠ ਬਣਨ ਵਾਲੀ ਇਹ ਫਿਲਮ 23 ਜਨਵਰੀ 2026 ਨੂੰ ਰਿਲੀਜ਼ ਹੋਵੇਗੀ। ਇਸ ਦੇ ਇਲਾਵਾ ਦਿਲਜੀਤ ਦੋਸਾਂਝ ਦੇ ਕੋਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ, ਜਿਨ੍ਹਾਂ ਦੀ ਉਹ ਕਹਾਣੀ ਤੇ ਕੰਮ ਕਰ ਰਹੇ ਹਨ ਅਤੇ ਉਹਨਾਂ ਨੂੰ ਕਹਾਣੀ ਸੁਣਾਈ ਜਾ ਰਹੀ ਹੈ, ਜਿਸ ਤੇ ਕੰਮ ਕੀਤਾ ਜਾ ਰਿਹਾ ਹੈ। ਇਸ ਦੇ ਇਲਾਵਾ ਬਹੁਤ ਸਾਰੇ ਗੀਤ ਵੀ ਹਨ, ਜਿਨ੍ਹਾਂ ਦੀ ਉਹ ਸ਼ੂਟਿੰਗ ਦੀ ਤਿਆਰੀ ਵਿੱਚ ਲੱਗੇ ਹੋਏ ਹਨ।
ਕੰਤਾਰਾ ਚੈਪਟਰ 1 ਵਿੱਚ ਰਿਸ਼ਭ ਸ਼ੈਟੀ ਦੇ ਨਾਲ ਨਜ਼ਰ ਆਈ ਰੁਕਮਣੀ ਵਸੰਤ ਹੁਣ ਬਾਲੀਵੁੱਡ ਦੇ ਵਿੱਚ ਐਂਟਰੀ ਕਰਨ ਵਾਲੀ ਹੈ। ਇੱਕ ਮੀਡੀਆ ਇੰਟਰਵਿਊ ਵਿੱਚ ਰੁਕਮਣੀ ਨੇ ਕਿਹਾ ਹੈ ਕਿ ਉਹ ਫੌਜੀ ਮਾਹੌਲ ਦੇ ਵਿੱਚ ਵੱਡੀ ਹੋਈ ਹੈ, ਜਿਸ ਦੀ ਵਜ੍ਹਾ ਕਰਕੇ ਉਸ ਦੀ ਹਿੰਦੀ ਬਹੁਤ ਵਧੀਆ ਹੈ। ਇਹੀ ਕਾਰਨ ਹੈ ਕਿ ਉਸਨੇ ਹੁਣ ਹਿੰਦੀ ਫਿਲਮਾਂ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਹੈ। ਉਸ ਦਾ ਕਹਿਣਾ ਹੈ ਕਿ ਮੇਰੀ ਹਿੰਦੀ ਭਾਸ਼ਾ ਦੇ ਵਿੱਚ ਬਹੁਤ ਵਧੀਆ ਪਕੜ ਹੈ। ਮੇਰੇ ਕੋਲ ਕਾਫੀ ਫਿਲਮਾਂ ਆ ਰਹੀਆਂ ਹਨ, ਜਿਨ੍ਹਾਂ ਦੀ ਗੱਲਬਾਤ ਚੱਲ ਰਹੀ ਹੈ। ਕਈ ਫਿਲਮ ਮੇਕਰਾਂ ਨੇ ਮੇਰੇ ਨਾਲ ਸੰਪਰਕ ਕੀਤਾ ਹੈ, ਜਿਸ ਕਰਕੇ ਮੈਨੂੰ ਬਹੁਤ ਖੁਸ਼ੀ ਹੈ। ਕੰਤਾਰਾ ਚੈਪਟਰ 1 ਨੇ ਬਾਕਸ ਆਫਿਸ ਤੇ ਵੱਡੀ ਸਫਲਤਾ ਹਾਸਲ ਕੀਤੀ ਹੈ। 125 ਕਰੋੜ ਦੇ ਬਜਟ ਵਿੱਚ ਬਣੀ ਇਹ ਫਿਲਮ 900 ਕਰੋੜ ਤੋਂ ਵੱਧ ਦਾ ਵਪਾਰ ਕਰ ਚੁੱਕੀ ਹੈ। ਇਸ ਫਿਲਮ ਦੇ ਵਿੱਚ ਰੁਕਮਣੀ ਦਾ ਕਿਰਦਾਰ ਪਹਿਲਾਂ ਨੈਗੇਟਿਵ ਸੀ, ਲੇਕਿਨ ਬਾਅਦ ਵਿੱਚ ਜਿਵੇਂ-ਜਿਵੇਂ ਕਹਾਣੀ ਅੱਗੇ ਵਧਦੀ ਹੈ ਅਤੇ ਉਸ ਦਾ ਕਿਰਦਾਰ ਬਦਲਦਾ ਜਾਂਦਾ ਹੈ। ਕੰਤਾਰਾ ਦੇ ਬਾਅਦ ਉਹ ਯਸ਼ ਦੀ ਫਿਲਮ ਟੌਕਸਿਕ ਅਤੇ ਜੂਨੀਅਰ NTR ਦੇ ਨਾਲ ਫਿਲਮ ਡਰੈਗਨ ਦੇ ਵਿੱਚ ਲੀਡ ਭੂਮਿਕਾ ਨਿਭਾ ਰਹੀ ਹੈ। ਰੁਕਮਣੀ ਦਾ ਕਹਿਣਾ ਹੈ ਕਿ ਮੈਂ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਮੇਰੇ ਕਿਰਦਾਰ ਨੂੰ ਭਰਪੂਰ ਪਿਆਰ ਮਿਲਿਆ ਹੈ। ਪੰਕਜ ਤ੍ਰਿਪਾਠੀ ਇੱਕ ਬਹੁਤ ਵਧੀਆ ਕਲਾਕਾਰ ਹਨ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਅੱਜ ਕੱਲ੍ਹ ਉਹ ਪ੍ਰਿਯਦਰਸ਼ਨ ਦੇ ਨਾਲ 15 ਸਾਲ ਦੇ ਬਾਅਦ ਇੱਕ ਫਿਲਮ ਦੇ ਵਿੱਚ ਕੰਮ ਕਰਦੇ ਨਜ਼ਰ ਆਉਣਗੇ। ਉਹਨਾਂ ਦੀ ਵੈਬ ਸੀਰੀਜ਼ ਦਾ ਪਰਫੈਕਟ ਫੈਮਿਲੀ ਨੂੰ ਲੈ ਕੇ ਵੀ ਉਹ ਕਾਫੀ ਚਰਚਾ ਵਿੱਚ ਹਨ। ਪੰਕਜ ਅਤੇ ਪ੍ਰਿਯਦਰਸ਼ਨ ਪਹਿਲਾਂ ਸਾਲ 2010 ਵਿੱਚ ਫਿਲਮ ਆਕਰੋਸ਼ ਦੇ ਵਿੱਚ ਇਕੱਠੇ ਕੰਮ ਕਰ ਚੁੱਕੇ ਹਨ। ਫਿਲਮ ਹੇਰਾ ਫੇਰੀ 3 ਵਿੱਚ ਬਾਬੂ ਰਾਵ ਦਾ ਕਿਰਦਾਰ ਉਹ ਨਿਭਾ ਸਕਦੇ ਹਨ। ਇਸ ਦੀ ਚਰਚਾ ਕਾਫੀ ਦੇਰ ਦੀ ਹੈ ਅਤੇ ਖਬਰਾਂ ਵੀ ਬਹੁਤ ਸਾਰੀਆਂ ਆਈਆਂ ਹਨ। ਹਾਲਾਂਕਿ ਬਾਅਦ ਵਿੱਚ ਪਰੇਸ਼ ਦੀ ਇਸ ਫਿਲਮ ਦੇ ਵਿੱਚ ਐਂਟਰੀ ਹੋ ਗਈ ਅਤੇ ਇਹ ਖਬਰਾਂ ਬੰਦ ਹੋ ਗਈਆਂ। ਹੁਣ ਪ੍ਰਿਯਦਰਸ਼ਨ ਨੇ ਨਵੇਂ ਪ੍ਰੋਜੈਕਟ ਦੀ ਪੁਸ਼ਟੀ ਕਰਦੇ ਹੋਏ ਕਿਹਾ ਹੈ ਕਿ ਕਈ ਸਾਲਾਂ ਦੇ ਬਾਅਦ ਪੰਕਜ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਹੈ। ਇਹ ਇੱਕ ਬਹੁਤ ਹੀ ਵਧੀਆ ਫਿਲਮ ਹੈ, ਜਿਸ ਦੇ ਵਿੱਚ ਪੰਕਜ ਤ੍ਰਿਪਾਠੀ ਦਾ ਕਿਰਦਾਰ ਬਹੁਤ ਵਧੀਆ ਹੋਵੇਗਾ। ਇਸ ਦੇ ਨਾਲ ਦੋ ਹੋਰ ਕਲਾਕਾਰ ਹੋਣਗੇ। ਇਹ ਫਿਲਮ ਕਾਮੇਡੀ ਹੈ, ਜਿਵੇਂ ਕਿ ਹੰਗਾਮਾ, ਹੇਰਾ ਫੇਰੀ ਆਦਿ ਫਿਲਮਾਂ ਵਿੱਚ ਦੇਖਿਆ ਗਿਆ ਹੈ। ਫਿਲਹਾਲ ਇਸ ਫਿਲਮ ਦੀ ਕਹਾਣੀ ਤੇ ਕੰਮ ਚੱਲ ਰਿਹਾ ਹੈ। ਬਾਕੀ ਕਲਾਕਾਰਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਭੂਤ ਬੰਗਲਾ ਹੈਵਾਨ ਦੀ ਸ਼ੂਟਿੰਗ ਪੂਰੀ ਕਰਨ ਦੇ ਬਾਅਦ ਪ੍ਰਿਯਦਰਸ਼ਨ ਅਗਲੇ ਸਾਲ ਮਈ ਵਿੱਚ ਇਸ ਕਾਮੇਡੀ ਫਿਲਮ ਦੀ ਸ਼ੂਟਿੰਗ ਸ਼ੁਰੂ ਕਰਨਗੇ। ਉੱਥੇ ਹੀ ਪੰਕਜ ਤ੍ਰਿਪਾਠੀ ਮਿਰਜ਼ਾਪੁਰ ਦਾ ਫਿਲਮ ਅਤੇ ਅਦਿੱਤੀ ਰਾਓ ਹੈਦਰੀ ਦੇ ਨਾਲ ਇੱਕ ਪਰਿਵਾਰਕ ਫਿਲਮ ਦੇ ਵਿੱਚ ਨਜ਼ਰ ਆਉਣਗੇ। ਪੰਕਜ ਤ੍ਰਿਪਾਠੀ ਦਾ ਕਹਿਣਾ ਹੈ ਕਿ ਪ੍ਰਿਯਦਰਸ਼ਨ ਸਰ ਦੇ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਾ ਹੈ। ਉਹਨਾਂ ਦੇ ਨਾਲ ਮੈਂ ਪਹਿਲਾਂ ਵੀ ਫਿਲਮ ਕਰ ਚੁੱਕਾ ਹਾਂ। ਉਹ ਵਧੀਆ ਫਿਲਮਕਾਰ ਹਨ। ਉਹਨਾਂ ਦੇ ਨਾਲ ਫਿਲਮ ਦੇ ਵਿੱਚ ਕੰਮ ਕਰਨਾ ਬਹੁਤ ਮਾਣ ਵਾਲੀ ਗੱਲ ਹੈ। ਸੈਯਾਰਾ ਫਿਲਮ ਸੁਪਰਹਿੱਟ ਹੋਣ ਦੇ ਬਾਅਦ ਆਹਾਨ ਪਾਂਡੇ ਤੇ ਅਨੀਤ ਪੱਡਾ ਇੱਕ ਹੋਰ ਫਿਲਮ ਦੇ ਵਿੱਚ ਇਕੱਠੇ ਨਜ਼ਰ ਆਉਣਗੇ। ਆਹਾਨ ਦਾ ਕਹਿਣਾ ਹੈ ਕਿ ਸ਼ੂਟਿੰਗ ਦੇ ਦੌਰਾਨ ਇੱਕ ਸੀਨ ਵਿੱਚ ਅਨੀਤ ਦਾ ਪਰਫਾਰਮੈਂਸ ਦੇਖ ਕੇ ਉਹ ਖੁਦ ਹੀ ਨਹੀਂ ਸੰਭਾਲ ਸਕਿਆ ਅਤੇ ਰੋ ਪਿਆ।
ਇੱਕ ਸੀਨ ਦੌਰਾਨ ਦੋਵੇਂ ਇੰਨਾ ਸੀਨ ਦੇ ਵਿੱਚ ਖੁੱਭ ਗਏ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਡਾਇਰੈਕਟਰ ਨੇ ਕੱਟ ਕਦੋਂ ਬੋਲ ਦਿੱਤਾ। ਸੈਯਾਰਾ ਨੂੰ ਬਹੁਤ ਵਧੀਆ ਰਿਸਪਾਂਸ ਮਿਲਿਆ ਹੈ ਤੇ ਇਸ ਫਿਲਮ ਨੇ ਬਹੁਤ ਜ਼ਿਆਦਾ ਵਪਾਰ ਕੀਤਾ ਹੈ। ਆਹਾਨ ਦਾ ਕਹਿਣਾ ਹੈ ਕਿ ਅਨੀਤ ਪੱਡਾ ਬਹੁਤ ਵਧੀਆ ਕਲਾਕਾਰ ਹੈ। ਉਹ ਚਾਹੁੰਦਾ ਹੈ ਕਿ ਉਹ ਬਾਰ-ਬਾਰ ਅਨੀਤ ਪੱਡਾ ਦੇ ਨਾਲ ਕੰਮ ਕਰੇ। ਇਸ ਫਿਲਮ ਦੇ ਵਿੱਚ ਅਨੀਤ ਨੂੰ ਇੱਕ ਬਿਮਾਰੀ ਨਾਲ ਜੂਝਦੇ ਦਿਖਾਇਆ ਗਿਆ ਹੈ। ਇਹ ਇਮੋਸ਼ਨਲ ਡਰਾਮਾ ਬਹੁਤ ਪਸੰਦ ਕੀਤਾ ਗਿਆ। ਇਸ ਫਿਲਮ ਨੂੰ ਜਿੱਥੇ ਭਾਰਤ ਵਿੱਚ ਪਸੰਦ ਕੀਤਾ ਗਿਆ, ਉੱਥੇ ਵਿਦੇਸ਼ਾਂ ਦੇ ਵਿੱਚ ਵੀ ਇਸ ਫਿਲਮ ਨੇ ਬਹੁਤ ਵੱਡਾ ਵਪਾਰ ਕੀਤਾ ਹੈ। ਅਨੀਤ ਪੱਡਾ ਦਾ ਕਹਿਣਾ ਹੈ ਕਿ ਆਹਾਨ ਪਾਂਡੇ ਬਹੁਤ ਵਧੀਆ ਕਲਾਕਾਰ ਹੈ। ਉਸ ਦੇ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ ਹੈ। ਸਾਡੀ ਦੋਵਾਂ ਦੀ ਕੈਮਿਸਟਰੀ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਫਿਲਮ ਦੇ ਵਿੱਚ ਕਈ ਤਰ੍ਹਾਂ ਦੇ ਰੰਗ ਪੇਸ਼ ਕੀਤੇ ਗਏ ਹਨ, ਜਿਸ ਨੂੰ ਪੂਰੇ ਪਰਿਵਾਰ ਨੇ ਦੇਖਿਆ ਹੈ। ਸੂਤਰਾਂ ਦਾ ਕਹਿਣਾ ਹੈ ਕਿ ਸੈਯਾਰਾ ਦਾ ਭਾਗ ਅਗਲਾ ਵੀ ਜਲਦੀ ਬਣ ਰਿਹਾ ਹੈ, ਜਿਸ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਹੋ ਸਕਦਾ ਹੈ ਕਿ ਇਹ ਜੋੜੀ ਫਿਰ ਰਿਪੀਟ ਕੀਤੀ ਜਾਵੇ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਸੈਯਾਰਾ ਫਿਲਮ ਨੇ ਬਹੁਤ ਵੱਡਾ ਵਪਾਰ ਕੀਤਾ ਹੈ। ਸਾਨੂੰ ਇਸ ਫਿਲਮ ਤੋਂ ਅੱਗੇ ਵੀ ਬਹੁਤ ਆਸਾਂ ਹਨ। ਸ਼੍ਰੀ ਹਰਵੱਲਭ ਸੰਗੀਤ ਮਹਾਸਭਾ ਦੁਆਰਾ ਸ਼੍ਰੀ ਦੇਵੀ ਤਲਾਬ ਮੰਦਰ ਜਲੰਧਰ ਵਿਖੇ ਹਰ ਸਾਲ ਕਰਵਾਇਆ ਜਾਂਦਾ ਸ਼੍ਰੀ ਹਰਵੱਲਭ ਸੰਗੀਤ ਸੰਮੇਲਨ 26 ਤੋਂ 28 ਦਸੰਬਰ ਤੱਕ ਸ਼੍ਰੀ ਦੇਵੀ ਤਲਾਬ ਮੰਦਰ ਵਿਖੇ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਤੇ ਬੋਲਦਿਆਂ ਮਹਾਸਭਾ ਦੀ ਪ੍ਰਧਾਨ ਪੂਰਨਿਮਾ ਬੇਰੀ ਦਾ ਕਹਿਣਾ ਹੈ ਕਿ ਇਸ ਸਾਲ ਇਹ ਸੰਮੇਲਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੋਵੇਗਾ। ਉਹਨਾਂ ਕਿਹਾ ਕਿ ਪੰਜਾਬ ਭਰ ਤੋਂ ਕਈ ਪਤਵੰਤਿਆਂ ਨੂੰ ਸੱਦਾ ਪੱਤਰ ਭੇਜੇ ਜਾ ਰਹੇ ਹਨ। ਉਹਨਾਂ ਦੱਸਿਆ ਕਿ ਉਤਸਵ ਦੇ ਪਹਿਲੇ ਦਿਨ 26 ਦਸੰਬਰ ਨੂੰ ਅਨੁਰਾਗ ਠਾਕੁਰ, 27 ਦਸੰਬਰ ਨੂੰ ਰਾਜਪਾਲ ਗੁਲਾਬ ਚੰਦ ਕਟਾਰੀਆ ਤੇ 28 ਦਸੰਬਰ ਨੂੰ ਕੇਂਦਰੀ ਸੈਰ ਸਪਾਟਾ ਮੰਤਰੀ ਗਜੇਂਦਰ ਸ਼ੇਖਾਵਤ ਪੁੱਜਣਗੇ। ਇਸ ਤੋਂ ਇਲਾਵਾ ਪੰਜਾਬ ਸਰਕਾਰ ਦੇ ਸਕੱਤਰ ਵਿਵੇਕ ਅਗਰਵਾਲ ਵੀ ਮੌਜੂਦ ਰਹਿਣਗੇ। ਇਸ ਸਾਲ ਸ਼ਾਸਤਰੀ ਸੰਗੀਤ ਤੋਂ ਇਲਾਵਾ ਜੁਗਲਬੰਦੀ ਵੀ ਹੋਵੇਗੀ। ਉਹਨਾਂ ਦੱਸਿਆ ਕਿ ਇਸ ਦੌਰਾਨ ਬੱਚਿਆਂ ਦੇ ਮੁਕਾਬਲੇ ਕਰਵਾਏ ਜਾਣਗੇ, ਜੋ ਕਿ ਪੰਜ ਭਾਗਾਂ ਵਿੱਚ ਹੋਣਗੇ। ਉਹਨਾਂ ਦਾ ਕਹਿਣਾ ਹੈ ਕਿ ਭਾਰਤ ਅਤੇ ਵਿਦੇਸ਼ਾਂ ਦੇ ਪ੍ਰਸਿੱਧ ਕਲਾਕਾਰ, ਜਿਨ੍ਹਾਂ ਦੇ ਵਿੱਚ ਪੰਡਤ ਅਸ਼ਵਨੀ ਬੇਦੇ, ਪੰਡਤ ਸੰਜੀਵ ਅਭਿਅੰਕਰ, ਪੰਡਤ ਸਾਜਨ ਮਿਸ਼ਰਾ, ਪੰਡਤ ਸ਼ੈਲੇਸ਼ ਭਾਗਵਤ, ਵਿਦੁਸ਼ੀ ਸੁਸ਼ਮਾ ਬਾਜਪਾਈ, ਵਿਦੁਸ਼ੀ ਸੁਪ੍ਰਿਆ ਸ਼ਾਹ ਅਤੇ ਹੋਰ ਬਹੁਤ ਸਾਰੇ ਕਲਾਕਾਰ ਸ਼ਾਮਲ ਹਨ। ਉਹਨਾਂ ਦੱਸਿਆ ਕਿ ਪਦਮ ਸ਼੍ਰੀ ਵਿਦਵਾਨ ਮਾਲਿਨੀ ਅਵਸਥੀ ਨੂੰ ਬ੍ਰਾਂਡ ਅੰਬੈਸਡਰ ਵਜੋਂ ਨਿਯੁਕਤ ਕੀਤਾ ਗਿਆ ਹੈ। ਇਸ ਮੌਕੇ ਡਾਇਰੈਕਟਰ ਐਸ.ਐਸ. ਅਜੀਮਲ, ਰਵਿੰਦਰ ਸ਼ਰਮਾ, ਰਾਕੇਸ਼ ਥਾਪਰ, ਉਮੇਸ਼ ਅਤੇ ਹੋਰ ਵੀ ਮੌਜੂਦ ਸਨ। ਸੰਜੇ Desh Doaba TV ਦੇ YouTube channel ਤੇ ਖਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।